ਮੇਰੇ ਵੀਰਿਓ, ਪਾਲੀ ਯੂਕੇ ਵੱਲੋਂ ਅਗਲੀ ਕਬੱਡੀ ਦੇ ਬੱਲੇ ਚੱਕ ਮੈਂ ਕਿਤੇ ਕਰ ਗੱਲ।
ਆਓ ਚੱਕ, ਆਓ ਚੱਕ, ਆਓ ਚੱਕ, ਆਓ ਚੱਕ, ਆਓ ਚੱਕ, ਟੱਕਰ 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 ਟੱਕਰ, ਸਿਰਾ ਗੱਭਰੂ
ਏ ਹੇ ਹੇ, ਸਿਰਾ ਗੱਭਰੂਆ।
ਆਓ ਪ੍ਰਤਾਪ ਕੜਿਆਣੇ ਵਾਲੇ ਹੈ, ਆਓ ਪ੍ਰਤਾਪ ਕੜਿਆਣੇ ਵਾਲੇ ਹੈ, ਤੇਰੇ ਵਾਸਤੇ ਰਹਿਣ ਚਵਾਰੇ ਉਹ ਜੱਫੇ ਲਾਉਣ ਵਾਲੇ ਹੈ ਤੇਰੇ ਵਾਸਤੇ। ਨਾ ਰਹਿੰਦੀਆਂ ਅਧੂਰੀਆਂ, ਬਾਬੇ ਦੀ ਜੇ ਮਿਹਰ ਹੋਵੇ ਨਾ ਰਹਿੰਦੀਆਂ ਅਧੂਰੀਆਂ। ਲਓ ਪਈ ਹੁਕਮ ਦੀ ਚਰਨੀ ਰਾਏ ਧਰਾਣੇ ਵਾਲਾ ਹੈ। ਹੁਣ ਘੁੰਮਦੀ ਸਟਾਪ ਲਾਈਨ ਕੜਿਆਣੇ ਦਾ ਪ੍ਰਤਾਪ ਸਾਹਮਣੇ ਇੱਕ ਜੋਰ ਦੇ ਨਾਲ ਧਨੇਰ ਪਿੰਡ ਵਿੱਚ ਜੱਫੇ ਤੇ ਜੱਫਾ ਲੱਗੂ ਜਾਂਦੇ ਨਹੀਂ ਜਾਤੇ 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 ਮੁੰਡਾ ਮੁੰਡਾ ਅੜੀ ਅੜੀ ਅੜੀਆਂ ਪਗਾਉਣ ਵਾਲਾ ਜਾਫੀ ਆ, ਅੜੀਆਂ ਪਗਾਉਣ ਵਾਲਾ ਜਾਫੀ ਹੈ, ਅੜੀਆਂ ਪਗਾਉਣ ਵਾਲਾ ਸਰਾ ਗੱਭਰੂ ਹੈ।
ਏ ਖਾ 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 ਖਾ। ਲੋਕੋ ਆਇਆ ਨਜ਼ਾਰਾ।
ਸਵਾਦ ਕਬੱਡੀ ਦਾ ਹੈ।
ਆਓ ਚਰਨੀ ਆ ਗਿਆ ਕਹਿੰਦੇ ਰਾਏ ਧਰਾਣੇ ਵਾਲਾ। ਰਾਏ ਧਰਾਣੇ ਵਾਲਿਆ ਹੁਣ ਵੇਰ ਵੇਰ ਪਾਉਣੀਆਂ ਪੈਣੀਆਂ ਨੇ ਕੌਡੀਆਂ ਦੇ, ਵੇਰ ਵੇਰ ਪਾਉਣੀਆਂ ਪੈਣਗੀਆਂ ਪੈਂਦੀ ਕਬੱਡੀ ਦੇ। ਆਓ ਕੜਿਆਣੇ ਵਾਲਾ ਫੇਰ, ਉਹ ਮਾੜਾ ਮੋਟਾ ਰੌਲਾ ਰੱਪਾ ਰਿਆ ਪਾ ਦਿਓ। ਆਇਓ ਮੇਰਾ ਰੱਬਾ ਵੀ ਜੱਟਾ ਸ਼ਰੇਆਮ ਤੂੰ ਤੇ ਧੱਕਾ ਕਰਦਾ।
ਏ ਬੱਲੇ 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 ਬੱਲੇ, ਕੀ ਬਾਤ ਹੈ, ਕੀ।
ਬਿੱਲੇ।